ਹਾਂਜੀ ਕਰਨਲ ਗਿੱਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ।
ਸਰ, ਇੱਕ ਤਾਂ ਵੀ ਬਹੁਤ ਜਿੱਦਾਂ ਉਹਨਾਂ ਦਾ ਕੱਦ ਸੀਗਾ ਵਰਲਡ ਪੋਲਿਟਿਕਸ ਵਿੱਚ, ਤੇ ਜੋ ਤੁਸੀਂ ਅੱਗੇ ਗੱਲ ਕੀਤੀ ਹੈ, ਜੋ ਪੱਗ ਦੀ ਸ਼ਾਨ ਉਹਨਾਂ ਨੇ ਵਰਲਡ ਦੇ ਵਿੱਚ ਪਹੁੰਚਾਈ, ਜਿਵੇਂ ਅੱਜ ਕੱਲ ਬੇਟਾ ਦਲਜੀਤ ਕਰ ਰਿਹਾ ਪੱਗ ਦੇ ਨਾਲ, ਉਹ ਪਹਿਚਾਨ ਬਣਾ ਰਿਹਾ। ਇਹਨਾਂ ਨੇ ਬਣਾਈ ਤੇ ਇਹ ਵੀ ਬਣਾਈ ਵੀ ਅਕਲ ਦੇ ਵੀ ਸੋਮੇ ਨੇ ਤੇ ਵਰਲਡ ਲੀਡਰਸ ਨੂੰ ਐਡਵਾਈਸ ਦਿੰਦੇ ਸੀ। ਮੈਂ ਛੋਟੀਆਂ ਦੋ ਗੱਲਾਂ ਸ਼ੇਅਰ ਕਰਦਾ ਤੁਹਾਡੇ ਨਾਲ। ਜਦੋਂ ਇਹ ਆਏ ਨਾ ਜੀ, ਆਪਣਾ ਇਹਨਾਂ ਨੇ ਗ੍ਰੈਜੂਏਸ਼ਨ ਕਰਨੀ ਸੀ ਤੇ ਖਾਲਸਾ ਕਾਲਜ ਵਾਲੇ ਕਹਿੰਦੇ ਵੀ ਅੱਧੀ ਫੀਸ ਤੇਰੀ ਮਾਫ ਕਰਾਂਗੇ, ਤੇ ਹਿੰਦੂ ਕਾਲਜ ਵਾਲਿਆਂ ਨੇ ਪੂਰੀ ਕੀਤੀ ਅੰਮ੍ਰਿਤਸਰ।
ਹੂੰ ਹੂੰ
ਇਹ ਤੁਹਾਡੇ ਇੱਕ ਧਿਆਨ ਲਿਆਉਣ ਵਾਲੀ ਗੱਲ ਹੈ ਵੀ ਫਿਰ ਉਹ ਹਿੰਦੂ ਕਾਲਜ ਤੋਂ ਗ੍ਰੈਜੂਏਟ ਹੋਏ, ਤੁਹਾਨੂੰ ਪਤਾ ਹੋਣਾ ਹੈ।
ਹਾਂ ਹਾਂ ਬਿਲਕੁਲ ਠੀਕ ਹੈ ਜੀ, ਹਾਂ।
ਇੱਕ ਉਹਨਾਂ ਨੇ ਜਦੋਂ ਕਹਿੰਦੇ ਆ ਵੀ ਵਰਲਡ ਬੈਂਕ ਦੇ ਵਿੱਚ ਜਦੋਂ ਚਲੇ ਗਏ ਤੇ ਹਿਊਮਨ ਡਿਵੈਲਪਮੈਂਟ ਇੰਡੈਕਸ, ਜਿਹੜੀਆਂ ਗੱਲਾਂ ਮੈਂ ਤੁਹਾਨੂੰ ਛੋਟੇ ਛੋਟੇ ਐਨੈਕਡੋਟ ਸੁਣਾਵਾਂਗਾ। ਹਿਊਮਨ ਡਿਵੈਲਪਮੈਂਟ ਇੰਡੈਕਸ ਬਣਾਉਣਾ ਸੀ ਤੇ ਉਹਦੇ ਚ ਜਿਹੜੇ ਆਪਣੇ ਨੋਬਲ ਪ੍ਰਾਈਜ਼ ਵਿਨਰ ਨੇ ਅਮਰਤਿਆ ਸੈਨ ਜੀ ਤੇ ਜਿਹੜੇ ਅੱਜਕੱਲ ਮਸ਼ੀਰੁਲ ਹਕ ਨੇ, ਮੇਰੇ ਖਿਆਲ ਉਹ ਜਿਹੜਾ ਬੰਗਲਾਦੇਸ਼ ਦਾ ਬੈਂਕ, ਛੋਟਾ ਗ੍ਰਾਮੀਣ ਬੈਂਕ ਦਾ, ਜਿਨ੍ਹਾਂ ਨੇ ਉਹਨਾਂ ਨੂੰ ਨੋਬਲ ਪ੍ਰਾਈਜ਼ ਮਿਲਿਆ ਸੀ ਮੇਰੇ ਖਿਆਲ।
ਜੀ ਜੀ
ਇਕਨੋਮਿਸਟ ਤਿੰਨੇ ਇਕੱਠੇ ਸੀ ਤੇ ਆਪਸ ਚ ਗੱਲ ਕਰਨ ਲੱਗੇ ਵੀ ਹਿਊਮਨ ਡਿਵੈਲਪਮੈਂਟ ਇੰਡੈਕਸ ਦੇ ਲਈ ਕਿਹੜੀ ਚੀਜ਼ ਸਭ ਤੋਂ ਜ਼ਰੂਰੀ ਹੈ। ਤੇ ਉਹਨਾਂ ਨੇ ਆਪਸ ਚ ਦੇਖਿਆ ਵੀ ਅਸੀਂ ਤਿੰਨੇ ਹੀ ਬਹੁਤ ਗਰੀਬ ਘਰਾਂ ਚੋਂ ਆ ਕੇ ਆ ਪੋਜੀਸ਼ਨ ਲਈ ਹੈ ਤੇ ਕਿਉਂ ਲਈ ਹੈ। ਤੇ ਉਹਨਾਂ ਨੇ ਇੱਕ ਮੋਸਟ ਇੰਪੋਰਟੈਂਟ ਫੈਕਟਰ ਜਿਹੜਾ ਹਿਊਮਨ ਡਿਵੈਲਪਮੈਂਟ ਇੰਡੈਕਸ ਦਾ ਪਾਇਆ, ਐਜੂਕੇਸ਼ਨ। HDI, ਜਿਹੜੇ ਵਰਲਡ ਬੈਂਕ ਨੇ ਬਣਾਏ। ਹੁਣੇ ਹੀ ਮੇਰੇ ਤੋਂ ਪਹਿਲਾਂ ਹੀ ਕਾਲਰ ਜੀ ਨੇ ਗੱਲ ਕੀਤੀ ਸੀ ਵੀ ਉਹਨਾਂ ਨੇ ਮਿਨੋਰਿਟੀਜ਼ ਨੂੰ ਕਿਹਾ ਐਜੂਕੇਸ਼ਨ, because education ਹੀ ਇੱਕ ਸਮਾਧਾਨ ਹੈ ਜਿਹੜਾ ਤੁਹਾਨੂੰ ਪਾਵਰਟੀ ਚੋਂ ਕੱਢ ਸਕਦਾ।
ਪਰ ਮੇਰੇ ਖਿਆਲ ਇਹਦੇ ਲਈ ਤੇ ਕੋਈ ਨੋਬਲ ਪ੍ਰਾਈਜ਼ ਦੀ ਲੋੜ ਨਹੀਂ ਹੈ, ਤੇ ਮੇਰੇ ਖਿਆਲ ਆਪਣੇ ਸਾਰੇ ਬਜ਼ੁਰਗ ਜਿਹੜੇ ਨੇ, ਜਿਨ੍ਹਾਂ ਨੇ ਆਪਾਂ ਲੋਕਾਂ ਨੂੰ ਪੜ੍ਹਾਇਆ, ਸਾਰੇ ਹੀ ਰਿਅਲਾਈਜ਼ ਕਰਦੇ ਸੀ ਇਹ।
ਹਾਂ ਸਰ, ਮੈਂ ਜਿਹੜੀ ਗੱਲ ਕਰ ਰਿਹਾ ਵੀ ਉਹਨਾਂ ਜਿਹੜੇ ਉਹ ਤਿੰਨ ਇਕਨੋਮਿਸਟ ਸੀਗੇ ਉੱਥੇ ਉਸ ਵੇਲੇ, ਉਹਨਾਂ ਦੀ ਬੈਕਗ੍ਰਾਉਂਡ ਬੜੀ ਹੰਬਲ ਸੀ। ਉਹ ਕਹਿੰਦੇ ਸੀ ਵੀ ਜੇ ਅੱਜ ਆਪਾਂ ਪਹੁੰਚੇ ਆ ਤੇ ਇਕਨੋਮੀ ਐਜੂਕੇਸ਼ਨ ਕਰਕੇ ਪਹੁੰਚੇ ਆ। So this is the base which we need to talk about, education for all.
ਹਾਂ, ਪਰ ਹੋਣੀ ਵੀ ਇੱਕ ਜੈਨੂਇਨ ਐਜੂਕੇਸ਼ਨ ਹੋਣੀ ਚਾਹੀਦੀ ਨਾ। ਹੁਣ ਕਈ ਪਾਰਟੀਆਂ ਗੱਲਾਂ ਤੇ ਕਰਦੀਆਂ ਵਾ ਐਜੂਕੇਸ਼ਨ ਤੇ ਸਿਹਤ ਸੇਵਾਵਾਂ ਦੀਆਂ, ਪਰ ਉਹ ਸਿਰਫ ਇੱਕ ਕਾਰਵਾਈ ਪਾਉਂਦੀਆਂ ਵਾ। ਸਹੀ ਮਾਇਨਿਆਂ ਦੇ ਵਿੱਚ ਐਜੂਕੇਸ਼ਨ ਔਰ ਸਿਹਤ ਸੇਵਾਵਾਂ ਦੇਣ ਵਾਸਤੇ ਜੋ ਕੋਸ਼ਿਸ਼ਾਂ ਹੋਣੀਆਂ ਚਾਹੀਦੀਆਂ, ਉਹ ਨਹੀਂ ਕਰਦੀਆਂ।
ਨਹੀਂ ਹੋ ਰਹੀ ਹੈ। ਜਿਵੇਂ ਐਜੂਕੇਸ਼ਨ ਦਾ ਜਿਹੜਾ ਹੁਣ ਤਾਂ ਆਪਣੇ ਤੁਹਾਡਾ ਜਿਹੜਾ ਨੈਸ਼ਨਲ ਐਜੂਕੇਸ਼ਨ ਪ੍ਰੋਗਰਾਮ ਹੈ, ਉਹੀ ਉਹਦੇ ਵਿੱਚ ਹੀ ਬੜੀਆਂ ਇਹੋ ਜਿਹੀਆਂ ਚੀਜ਼ਾਂ ਆ ਰਹੀਆਂ ਜਿਹੜੀਆਂ ਕਿ ਫਾਰਵਰਡ ਲੁਕਿੰਗ ਨਹੀਂ ਹੈ। ਉਹ ਆਪਾਂ ਨੂੰ ਪਿਛਾਂਹ ਵੱਲ ਜ਼ਿਆਦਾ ਲਿਜਾਂਦੀਆਂ।
ਬਿਲਕੁਲ ਠੀਕ ਹੈ।
ਸੋ ਇਹ ਉਹਨਾਂ ਦਾ ਜਿਹੜਾ ਇਹ ਸਟੇਚਰ ਸੀ ਨਾ, ਜਿਹੜਾ ਉਹਨਾਂ ਨੇ ਕੰਪਰੋਮਾਈਜ਼ ਦੀ ਇੱਕ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਬੋਲਿਆ ਸੀ ਕਿ ਕੋਲੀਸ਼ਨ ਪੋਲਿਟਿਕਸ ਚਲਾਉਣ ਦਾ ਇੱਕ ਜਿਹੜਾ ਮੇਰਾ ਤਜਰਬਾ ਹੈ 10 ਸਾਲਾਂ ਦਾ, ਉਹਦੇ ਵਿੱਚ ਅਸੀਂ ਕਾਮਯਾਬ ਰਹੇ ਹਾਂ।
ਬਿਲਕੁਲ ਠੀਕ ਹੈ।
ਪਰ ਉਹਦੇ ਇੱਕ ਪੱਤਰਕਾਰ ਨੇ ਪੁੱਛਿਆ ਵੀ ਤੁਹਾਨੂੰ ਬੜੀਆਂ ਕੰਪਰੋਮਾਈਜ਼ ਕਰਨੀਆਂ ਪਈਆਂ ਹੋਣੀਆਂ।
ਹੂੰ ਹੂੰ
ਉਹਨਾਂ ਨੇ ਫਿਰ ਜਵਾਬ ਦਿੱਤਾ ਕਿ ਸਾਨੂੰ ਕੰਪਰੋਮਾਈਜ਼ ਪੈਰੀਫਰਲ ਇਸ਼ੂਜ਼ ਤੇ ਕੀਤੀਆਂ ਹੋਣੀਆਂ ਅਸੀਂ ਕਿਤੇ।
ਹੂੰ ਹੂੰ ਹੂੰ
ਕੋਰ ਇਸ਼ੂਜ਼ ਜਿਹੜੇ ਸੀ ਨਾ, ਜਿਹੜਾ ਤੇ ਉਹ ਵਚਨਬੱਧ ਸੀ, ਉਹ ਸੁਣ ਸਭ ਦੀ ਲੈਂਦੇ ਸੀ, ਉਹਨਾਂ ਨੂੰ ਬੜੇ ਸਲਾਹਕਾਰ ਸੀ, ਪਰ ਕਰਦੇ ਆਪਣੇ ਮਨ ਦੀ ਸੀ ਜਿਹੜੀ ਪੂਰੇ ਨੇਸ਼ਨ ਵਾਸਤੇ ਅੱਛੀ ਸੀ। ਮੈਂ ਅੱਗੇ ਵੀ ਤੁਹਾਨੂੰ ਇੱਕ ਵਾਰੀ ਗੱਲ ਕੀਤੀ ਸੀ, ਉਹ ਮਾਮਾਸ ਪਰਸ ਲੈ ਕੇ ਆਏ ਸੀ ਬ੍ਰਾਜ਼ੀਲ ਤੋਂ, ਜਿਹੜਾ ਮਨਰੇਗਾ ਦਾ ਜਨਮਦਾਤਾ ਹੈ।
ਹੂੰ ਹੂੰ ਹੂੰ
ਉਹ ਵੀ ਕੋਈ ਬੰਦਾ ਭੁੱਖਾ ਨਾ ਸੌਵੇ।
ਬਿਲਕੁਲ ਠੀਕ, ਅੱਗੇ ਵੀ ਗੱਲ ਕੀਤੀ ਤੁਸੀਂ। ਪਰ ਜਸ ਗਿੱਲ, ਇੱਕ ਕਮੈਂਟ ਆਇਆ ਵਾ, ਮੈਂ ਪੜ੍ਹਨਾ ਚਾਹੁੰਦਾ ਹਰਮੇਸ਼ ਸਿੰਘ ਹੋਠੀ ਦਾ। ਉਹ ਕਹਿ ਰਹੇ ਨੇ ਕਿ ਡਾਕਟਰ ਸਾਹਿਬ ਬਹੁਤ ਮਹਾਨ ਇਨਸਾਨ ਸਨ, ਪਰ ਉਹਨਾਂ ਦਾ ਕੈਪੀਟਲਿਸਟ ਸਿਸਟਮ ਇੰਡੀਆ ਲਈ ਠੀਕ ਨਹੀਂ ਸੀ, ਕਿਉਂਕਿ ਇੰਡੀਆ ਵਿੱਚ ਅਨਪੜ੍ਹਤਾ ਸੀ। ਇੰਡੀਆ ਨੂੰ ਅਤੇ ਹੋਰ ਗਰੀਬ ਦੇਸ਼ਾਂ ਨੂੰ ਸੋਸ਼ਲਿਸਟ ਅਤੇ ਕੈਪੀਟਲਿਸਟ ਦੋਨਾਂ ਸਿਸਟਮ ਦੇ ਨਾਲ ਨਾਲ ਚਲਾਉਣ ਦੀ ਜ਼ਰੂਰਤ ਹੈ। ਮਿਸਾਲ ਦੇ ਤੌਰ ਤੇ ਬੈਂਕਾਂ ਦੇ ਆਮਦਨ ਤੋਂ ਬਿਨਾਂ ਲੋਕਾਂ ਨੂੰ ਕਰਜ਼ਾ ਦੇ ਕੇ ਲੋਕਾਂ ਨੂੰ ਕਰਜ਼ਾਈ ਬਣਾਇਆ। ਸੋ ਉਹਨਾਂ ਦਾ ਮੰਨਣਾ ਵਾ ਕਿ ਸ਼ਾਇਦ ਜੋ ਡਾਕਟਰ ਮਨਮੋਹਨ ਸਿੰਘ ਦੀ ਇਕਨੋਮੀ ਸੀ, ਉਹ ਇੰਡੀਆ ਵਾਸਤੇ ਪੂਰੀ ਸੂਟੇਬਲ ਨਹੀਂ ਸੀ। ਕੀ ਕਹੋਗੇ?
ਮੈਂ ਉਹਨਾਂ ਦੇ ਸਹੀ ਗੱਲ ਹੈ, ਕਿਉਂਕਿ ਉਹ ਇੱਕ ਜਦੋਂ ਆਕਸਫੋਰਡ ਤੋਂ ਪੜ੍ਹ ਕੇ ਆਏ ਆ, ਜਿਹੜਾ ਉਹਨਾਂ ਤੇ ਇਨਫਲੂਐਂਸ ਸੀ, ਉਹ ਇਕਨੋਮਿਸਟ ਵੈਸਟਰਨ ਇਕਨੋਮੀ ਦਾ ਸੀਗਾ, ਉਹਦੇ 'ਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਅਜੇ ਸੋਸ਼ਲਿਸਟ ਇਕਨੋਮੀਆਂ ਇਵੋਲਵ ਹੋ ਰਹੀਆਂ ਸੀ, ਚਾਈਨਾ ਇਵੋਲਵ ਹੋ ਰਿਹਾ ਸੀ। ਚਾਈਨਾ ਦੇਖੋ ਹੁਣ ਕੈਪੀਟਲਿਸਟ ਹੈ ਪੂਰਾ, ਓਨਲੀ ਥਿੰਗ ਉਹ ਕਮਿਊਨਿਸਟ ਪਾਰਟੀ ਉਹਦਾ ਸਭ ਕੁਝ ਪ੍ਰਸੰਗ ਕਰਦੀ ਹੈ, ਉਹਨਾਂ ਦਾ ਚਲਾਨ, ਉਹਨਾਂ ਦਾ ਕਸਟਮ, ਉਹਨਾਂ ਦਾ ਇਕਨੋਮੀ ਉਹ ਕਰਦੀ ਹੈ। ਅਤੇ ਰਸ਼ੀਆ ਫੇਲ ਹੋ ਗਿਆ ਸੀ ਉਸ ਵੇਲੇ ਤੁਹਾਡੇ ਸਾਹਮਣੇ। ਤੋ ਉਹ ਜਿਹੜਾ ਰਿਸਕ ਸੀ ਨਾ across the line socialist economy ਵਾਲਾ, ਉਹ ਲੈ ਨਹੀਂ ਸਕਦੇ ਸੀ। ਉਹਨਾਂ ਨੇ ਤਦੀ ਤਾਂ ਇਹ ਲਿਬਰਲਾਈਜੇਸ਼ਨ ਜਿਹੜੀ ਆਪਾਂ ਗੱਲ ਕੀਤੀ ਸੀ ਹੁਣ ਗਲੋਬਲਾਈਜੇਸ਼ਨ ਜੋ ਕੀਤੀ ਉਹਨਾਂ ਨੇ, ਕਿਉਂਕਿ ਹੋਰ ਤਰ੍ਹਾਂ ਕੈਪੀਟਲ ਆ ਨਹੀਂ ਸਕਦਾ ਸੀ। ਜਿਹੜਾ ਵੈਸਟਰਨ ਕੈਪੀਟਲ ਸੀ, ਉਹ ਤੁਹਾਡੇ ਜਿਹੜੇ ਪ੍ਰਤੀਬੰਧ ਸੀ, ਕੋਕਾ ਕੋਲਾ ਨਹੀਂ ਆਣ ਦਿੱਤਾ ਤੁਸੀਂ, ਫਲਾਣੀ ਚੀਜ਼ਾਂ ਨਹੀਂ ਆਣ ਦਿੱਤੀਆਂ। ਇੱਕ ਇੱਕ ਗੱਲਾਂ ਚੰਗੀਆਂ ਵੀ ਸੀ ਉਹ ਸਵਦੇਸ਼ੀ, ਅਲਟਰਾ ਪ੍ਰੋਸੈਸ ਫੂਡ ਤੁਸੀਂ ਦੂਰ ਰੱਖੇ ਆਪਣੀ ਪੋਪੂਲੇਸ਼ਨ ਤੋਂ, ਪਰ ਉਹ ਜਿਹੜੇ ਬਾਕੀ ਸਰਮਾਇਆ ਆਣਾ ਸੀ ਵੈਸਟ ਦਾ, ਉਹ ਨਹੀਂ ਆਣਾ ਸੀ, ਜਿਹਦੇ ਨਾਲ ਤਰੱਕੀ ਹੋਈ, ਜਿਹਦੇ ਨਾਲ ਕਿ ਹੁਣ ਆਪਾਂ ਉਹਨੂੰ ਆਪਾਂ ਤਰੱਕੀ ਮੁੱਲਾਂਕਣ ਕਰਾਂਗੇ ਵੀ ਕਿਸ ਤਰ੍ਹਾਂ ਕਰਨੀ ਹੈ। ਬਈ ਆਪਣੀਆਂ ਸਟਾਰਟਅਪਸ ਹੋਈਆਂ, ਆਪਣਾ IT revolution ਆਇਆ, ਪਰ ਇਸ ਵੇਲੇ ਵੀ ਮੈਂ ਇੱਕ ਲੇਖ ਪੜ੍ਹ ਰਿਹਾ ਸੀ, ਆਪਣੇ ਪੁਰਾਣੇ ਮੈਂਬਰ ਨੇ ਨੀਤੀ ਪਲਾਨਿੰਗ ਕਮਿਸ਼ਨ ਦੇ, ਡਾਕਟਰ ਮਾਇਰਾ, ਉਹਨਾਂ ਨੇ ਕਿਹਾ ਵੀ ਇਹ ਜਿਹੜਾ ਤੁਹਾਡਾ ਜਿਹੜਾ ਤੁਸੀਂ ਐਕਸਪੋਰਟ ਕੀਤਾ ਟੈਲੈਂਟ, ਤੁਸੀਂ ਦਿਮਾਗ ਆਪਣਾ ਐਕਸਪੋਰਟ ਕੀਤਾ ਕੈਨੇਡਾ, ਅਮਰੀਕਾ IT 'ਚ। ਤੁਸੀਂ ਕੈਪੀਟਲ ਹੋਰ ਕੁਝ ਚੀਜ਼ਾਂ ਨਹੀਂ ਬਣਾਈਆਂ ਜਿਹੜੀਆਂ ਇੱਥੇ ਮੈਨੂਫੈਕਚਰਿੰਗ ਹੋਣਾ ਚਾਹੀਦਾ, ਸਟਰੋਂਗ ਹੋਣਾ ਚਾਹੀਦਾ ਸੈਕਟਰ, ਸਰਵਿਸਿਜ਼ ਸੈਕਟਰ। ਸਿਰਫ ਇਹ ਨਾ ਰਹਿ ਜੇ ਵੀ ਆਪਾਂ IT ਦੀਆਂ ਗੱਲਾਂ ਕਰੀਏ ਤੇ ਪ੍ਰੋਡਕਸ਼ਨ ਕੈਪੀਟਲ ਜਿਹੜਾ ਹੈਗਾ ਨਾ, ਕੈਪੀਟਲ ਨਹੀਂ ਬਣਾਇਆ, ਕੈਪੀਟਲ ਗੁੱਡਸ ਕਹਿੰਦੇ ਉਹਨੂੰ, ਕੈਪੀਟਲ ਐਕਸਪੈਂਡੀਚਰ ਨਹੀਂ ਕੀਤਾ। ਸੋ ਉਹ ਕਮੀਆਂ ਰਹਿ ਗਈਆਂ। ਦੇਖੋ, ਉਹਨਾਂ ਨੂੰ ਇੱਕ ਉਹਨਾਂ ਨੇ ਪਾਥ ਸਾਨੂੰ ਦਿਖਾਇਆ, ਉਸ ਤੋਂ ਬਾਅਦ ਇੱਕ ਪੈਰਲਲ ਪਾਥ ਹੁੰਦੇ ਆ। ਪਰ ਜਿਹੜਾ ਆਪਣਾ ਮੁਲਕ ਦੀ ਪਾਵਰਟੀ ਹੈ ਨਾ, ਦੇਖੋ, ਮੈਂ ਇੱਕ ਤਿੰਨ ਗੱਲਾਂ ਕਹਿ ਰਿਹਾ: P for poverty, P for population and P for pollution। ਜਦੋਂ ਤੱਕ ਤੁਹਾਡੀ ਪਾਪੂਲੇਸ਼ਨ ਕੰਟਰੋਲ 'ਚ ਨਹੀਂ ਆਏਗੀ, ਪਾਵਰਟੀ ਅਨਬ੍ਰਿਡਲਡ ਰਹੇਗੀ, ਉਹ ਰਹੇਗੀ ਰਹੇਗੀ ਤੇ ਪੋਲੂਸ਼ਨ ਹੋਰ ਵਧੇਗੀ।
ਪਰ ਫਿਰ ਵੀ ਉਹਨਾਂ ਨੇ ਬਹੁਤ ਚੰਗੀ ਪਹਿਲ ਕਦਮੀ ਕੀਤੀ। ਬਹੁਤ ਮਿਹਰਬਾਨੀ, thank you.